ਉਹ ਇਹ ਲੋਕ ਬਹੁਤ ਥੱਕ ਗਏ ਸੀ। ਇਹ ਲੋਕ ਮੈਨੂੰ ਰੋਜ਼ ਫੋਟੋਆਂ ਪਾਉਂਦੇ ਸੀ ਕੂੜੇ ਦੇ ਢੇਰਾਂ ਦੀਆਂ। ਇੱਥੇ ਹਾਲਾਤ ਇਹ ਸੀ ਕਿ ਡੰਪ ਬਣ ਗਿਆ ਸੀ। ਤੇ ਮੈਂ ਉਸ ਦਿਨ ਖੜ੍ਹਾ ਸੀ, ਤੁਰੇ ਤੁਰੇ ਲੋਕ ਲਿਫਾਫਾ ਸੁੱਟ ਕੇ ਚਲ ਜਾਂਦੇ ਆ। ਲੋਕਾਂ ਕੋਲ ਘਰੋਂ 'ਚ ਕੂੜਾ ਹੀ ਨਹੀਂ ਚੁੱਕਿਆ ਜਾਂਦਾ, ਇਹਨਾਂ ਕੋਲ ਬੰਦੇ ਹੀ ਨਹੀਂ ਹੈਗੇ। ਮੈਂ ਕੱਲ੍ਹ ਡਾਕਟਰ ਕਿਰਨ ਨਾਲ ਗੱਲ ਕੀਤੀ, ਕਹਿੰਦਾ ਜੀ ਸਾਡੇ ਗੱਡੀਆਂ ਅੱਜ ਚਲਾਈਆਂ ਜੀ ਅਸੀਂ ਪਚਵੰਜਾ। ਮੈਂ ਕਿਹਾ ਇਸ ਇਲਾਕੇ ਦਾ ਕੀ ਕੀਤਾ? ਇਸ ਇਲਾਕੇ ਗਲੀਆਂ ਮੇਰੀਆਂ ਭੈਣਾਂ ਆਈਆਂ ਸੀ ਤੁਹਾਡੇ, ਤੁਸੀਂ ਵੇਖਿਆ ਹੋਣਾ, ਉਹ ਵਿਚਾਰੀਆਂ ਗੰਦਾ ਪਾਣੀ ਪੀ ਰਹੇ ਨੇ, ਬੱਚੇ ਬਿਮਾਰ ਹੋ ਰਹੇ ਨੇ, ਕੂੜੇ ਦੇ ਢੇਰਾਂ 'ਤੇ ਬੈਠੇ ਨੇ। ਇਹ ਬਹੁਤ ਇੱਕ ਗਲਤ ਮੈਸੇਜ ਸੀ। ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਅੰਬੇਦਕਰ ਜੀ ਦਾ ਨਵ ਨਿਰਮਾਣ ਦਿਵਸ ਹੈ, ਉਸ ਦਿਨ ਨੂੰ ਅੱਜ ਯਾਦ ਕਰਦੇ ਹੋਇਆ ਅਸੀਂ ਸਾਰੀ ਟੀਮ ਨੇ ਫੈਸਲਾ ਕੀਤਾ ਕਿ ਅੱਜ ਤੋਂ ਅਸੀਂ ਸਾਫ਼ ਸਫਾਈ ਵੱਲ ਤੁਰੀਏ।
ਬੱਸੀ ਸਾਹਿਬ, ਤਕਰੀਬਨ ਦੇਖਣ ਨੂੰ ਮਿਲਦਾ ਕਿ ਇਹ ਜਿਹੜਾ ਜੋੜਾ ਫਾਟਕ ਜਿਹੜਾ ਡੰਪ ਆ, ਮੰਡੀ ਜਿਹੜੀ ਹੈ ਇੱਥੇ ਵੱਲਾ ਸਬਜ਼ੀ ਮੰਡੀ ਮੇਨ ਤੁਸੀਂ ਦੇਖਦੇ ਹੋ, ਸਵੇਰੇ ਸਵੇਰੇ ਜਿਹੜੇ ਵਪਾਰੀ ਜਾਂ ਜਿਹੜੇ ਸਬਜ਼ੀ ਖਰੀਦਦਾਰ ਨੇ ਜਾਂਦੇ ਨੇ, ਉਹਨਾਂ ਦੇ ਨਾਲ ਬਹੁਤ ਵੱਡੀਆਂ ਜਿਹੜੀਆਂ ਕੋਈ ਵਾਰਦਾਤਾਂ ਹੋ ਜਾਂਦੀਆਂ, ਕਦੀ ਲੁੱਟਾਂ ਖੋਹਾਂ ਦੀਆਂ। ਕੀ ਕਾਰਨ ਇਸੇ ਹੀ ਡੰਪ ਦੇ?
ਦੇਖੋ, ਮੈਂ ਸਮਝਦਾ ਕਿ ਇਹ ਸਾਡੀ ਲਾਅ ਐਂਡ ਆਰਡਰ ਦਾ ਤਾਂ ਬਹੁਤ ਬੁਰਾ ਹਾਲ ਹੈ। ਤੁਸੀਂ ਆਏ ਦਿਨ ਦੇਖਦੇ ਹੋ ਕਿਤੇ ਗੋਲੀ, ਮੈਂ ਕੱਲ੍ਹ ਵੀ ਵੇਖਿਆ ਇੱਕ ਕਾਰ ਵਾਸ਼ਰ ਵਾਲਾ ਬਟਾਲਾ ਰੋਡ 'ਤੇ ਹੈਗਾ, ਉਹਦੇ ਉਹਦੇ ਗੋਲੀਆਂ ਚਲਾਉਣ ਡੇ ਯਾਰ।
ਜੀ।
ਉਹ ਵਿਚਾਰਾ ਜੇ ਮਿਹਨਤ ਕਰਕੇ ਰੋਟੀ ਕਮਾਉਂਦਾ ਤਾਂ ਚਾਰ ਕੰਮ ਚੱਲ ਰਹੇ ਤੇ ਕੀ ਬੁਰਾ। ਇਹ ਲੋਕਾਂ ਨੇ ਪਰੇਸ਼ਾਨ ਕਰਤਾ। ਇਹ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਦੋਂ ਮੰਡੀ ਵਾਲੇ ਜਾਂਦੇ ਆ ਵਿਚਾਰੇ ਟਰੱਕਾਂ ਦੇ ਕਿਰਾਏ ਜੇਬਾਂ 'ਚ ਪਾ ਕੇ ਲੈ ਕੇ ਜਾਂਦੇ ਆ, ਉਹਨਾਂ ਨੂੰ ਇਹ ਉਹਨਾਂ ਲਈ ਸਹੂਲਤ ਬਣਾ ਕੇ ਦਿੱਤੀ ਸੀ। ਮੈਂ ਮੈਂ ਸੈਂਟਰ ਗੌਰਮੈਂਟ ਸਾਡੇ ਰਵਨੀਤ ਬਿੱਟੂ ਜੀ ਨੂੰ ਵੀ ਇੱਕ ਲੈਟਰ ਲਿਖੀ ਆ ਕਿ ਇਹ ਅੰਡਰਪਾਸ ਬਣਾਇਆ ਜਾਵੇ।
ਜੋੜੇ ਫਾਟਕ ਤੋਂ ਕਲਰਾਂ ਨੂੰ ਰਾਹ ਬਣਾਇਆ ਜਾਵੇ, ਤਾਂ ਕਿ ਲੋਕ, ਇੱਕ ਸੌ ਬਿਆਸੀ ਟ੍ਰੇਨਾਂ ਨਿਕਲਦੀਆਂ ਸੀ ਜਦੋਂ ਮੈਂ ਅੰਡਰਪਾਸ ਬਣਾਇਆ ਸੀ, ਲੋਕ ਤਿੰਨ ਤਿੰਨ ਘੰਟੇ ਜਾਮ 'ਚ ਖੜ੍ਹੇ ਰਹਿੰਦੇ ਸੀ, ਲੋਕ ਪੈਦਲ ਹੋ ਜਾਂਦੇ ਸੀ। ਲੇਕਿਨ ਐਂਬੂਲੈਂਸ ਵਾਲੇ, ਕਈ ਪਰਿਵਾਰ ਇੱਦਾਂ ਦੇ ਹੋਏ ਸੀ, ਐਂਬੂਲੈਂਸ ਦੀ ਲੋੜ ਪੈਂਦੀ ਤੇ ਬੰਦਾ ਐਂਬੂਲੈਂਸ 'ਚ ਹੀ ਮਰ ਜਾਂਦਾ ਸੀ, ਹਸਪਤਾਲ ਨਹੀਂ ਜਾ ਪਾਉਂਦਾ ਸੀ। ਕਈ ਲੋਕ ਨੌਕਰੀਆਂ ਤੋਂ ਲੇਟ ਹੋ ਜਾਂਦੇ, ਉਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਂਦਾ ਹੈ। ਇਹ ਸਾਨੂੰ ਸਾਰਿਆਂ ਨੂੰ ਮਿਲ ਕੇ, ਮੈਂ ਤਾਂ ਕਹਿੰਦਾ ਸਾਰੀਆਂ ਪਾਰਟੀਆਂ ਦੀ ਮੀਟਿੰਗ ਬੁਲਾਓ ਨਾ, ਇਹ ਸਫਾਈ। ਯਾਰ ਬਾਹਰੋਂ ਲੋਕ ਆ ਕੇ, ਫੋਰਨਰ ਆ ਰਹੇ, ਉਹ ਕੂੜਾ ਚੁੱਕ ਰਹੇ, ਕਿੱਡੀ ਸ਼ਰਮ ਦੀ ਗੱਲ ਹੈ। ਮੇਅਰ ਸਾਹਿਬ ਨੂੰ ਤੇ ਉਸ ਦਿਨ ਤੋਂ ਹੀ ਸੜਕਾਂ 'ਤੇ ਉਤਰ ਜਾਣਾ ਚਾਹੀਦਾ ਸੀ। ਉਸ ਦਿਨ ਤੋਂ ਹੀ ਇਸ ਸੜਕਾਂ 'ਤੇ ਉਤਰ ਕੇ ਗਲੀ ਗਲੀ ਜਾਂਦੇ, ਦੱਸੋ, ਉਹਦੇ ਅਫਸਰਾਂ ਨੂੰ ਕਹਿੰਦੇ ਕਿ ਕੂੜਾ ਚੁੱਕੋ ਯਾਰ। ਆ ਇੰਨਾ ਦੋ ਦਿਨ ਤੋਂ ਜੇਸੀਬੀ, ਟਰਾਲੀਆਂ, ਟੈਂਕਰ ਸਭ ਲੱਗੇ ਆ, ਵੇਖੋ ਫੇਰ ਵੀ ਅਸੀਂ ਕਿੰਨਾ ਕੂੜਾ ਚੁੱਕ ਰਹੇ ਹਾਂ। ਵੇਖੋ ਆ ਝਾੜੂ ਮਾਰ ਰਹੇ ਆ। ਸਭ ਕੁਝ ਕੌਣ ਕਿਹਦੇ ਲਈ ਕਰ ਰਹੇ? ਇਹ ਸਿਰਫ ਦਿਖਾਵਾ ਨਾ ਕਰਨ ਕਰਨ। ਮੈਂ ਹੁਣ ਇੱਕ ਗੱਲ ਕਹਿ ਰਿਹਾ, ਮੈਨੂੰ ਜਿੱਥੇ ਕੂੜੇ ਦਾ ਢੇਰ ਦਿਖੇਗਾ ਮੈਂ ਉੱਥੇ ਲਾਈਵ ਹੋ ਕੇ ਮੋਤੀ ਭਾਟੀਆ ਉਹਨਾਂ ਨੂੰ, ਮੇਅਰ ਸਾਹਿਬ ਨੂੰ ਕਹੂੰਗਾ, ਮੇਅਰ ਸਾਹਿਬ ਇੱਥੇ ਵੀ ਕੂੜਾ, ਇੱਥੇ ਹੀ ਭੇਜੋ ਬੰਦੇ। ਲੋਕੇਸ਼ਨਾਂ ਨਾਲ ਪਾਵਾਂਗਾ ਉਹਨਾਂ ਦੇ ਮੋਬਾਈਲ 'ਤੇ, ਉਹਨਾਂ ਨੂੰ ਜਗਾਵਾਂਗੇ ਤੇ ਨਹੀਂ ਹੋਏਗਾ ਫਿਰ ਅਸੀਂ ਤੇ ਦਾਸ ਝਾੜੂ ਫੜ ਕੇ ਬੈਠਾ ਹੁਣ।
ਲੱਗਦਾ ਨਹੀਂ ਕਿ ਕੰਮ
ਕੂੜੇ ਦੇ ਢੇਰਾਂ ਦਾ ਕੌਣ ਜ਼ਿੰਮੇਵਾਰ ਹੈ, ਜਿਹੜਾ ਸ਼ਹਿਰਾਂ 'ਚ ਹਰ ਕਿਤੇ ਕੂੜਾ ਦੇ ਡੈਂਪ ਬਣਦੇ ਜਾ ਰਹੇ ਨੇ?
ਦੇ ਦੇਖੋ, ਸਰਕਾਰ ਨਾਕਾਮਯਾਬ ਹੈ, ਸਰਕਾਰ ਕੂੜਾ ਚੁਕਾ ਨਹੀਂ ਸਕਦੀ, ਕੀ ਕੰਮ ਕਰੇਗੀ? ਡਿਵੈਲਪਮੈਂਟ ਕਿੱਥੋਂ ਕਰਾਏਗੀ? ਕਹਿੰਦੇ ਸਾਡੇ ਕੋਲ ਪੈਸੇ ਨਹੀਂ ਆ ਜੀ, ਸਾਡੇ ਟੈਂਡਰ ਨਹੀਂ ਹੋ ਰਹੇ। ਅਰੇ ਯਾਰ, ਅਸੀਂ ਵੀ ਕਰਦੇ ਸੀ, ਸਾਡੀ ਵੀ ਸਰਕਾਰ ਸੀ, ਅਸੀਂ ਬਾਏ ਹੁੱਕ ਦਿੱਲੀ ਜਾ ਕੇ, ਚੰਡੀਗੜ੍ਹ ਜਾ ਕੇ ਕੋਈ ਨਾ ਕੋਈ ਕੰਮ ਕਰਾ ਕੇ ਲਿਆਂਦੇ। ਸਾਡੇ ਵੇਲੇ ਤਾਂ ਨਹੀਂ ਇੱਦਾਂ ਢੇਰ ਲੱਗਦੇ ਸੀ। ਕਹਿੰਦੇ ਜੀ ਸਫਾਈ ਸੇਵਕ ਘੱਟ ਗਏ। ਕੱਲ੍ਹ ਮੈਂ ਡਾਕਟਰ ਕਿਰਨ ਨੂੰ ਫੋਨ ਮਾਰਿਆ, ਕਹਿੰਦਾ ਜੀ ਪਚਵੰਜਾ ਗੱਡੀਆਂ ਅੱਜ ਧੋ ਰਹੀਆਂ। ਉਹ ਯਾਰ ਇਸ ਇਲਾਕੇ ਲਈ ਕੀ ਕੀਤਾ ਮੈਨੂੰ ਇਹ ਦੱਸ ਦਿਓ। ਮੇਅਰ ਇੱਥੋਂ ਦਾ, ਆਹ ਮੇਅਰ ਦੀ ਵਾਰਡ ਜੇ, ਇਸ ਇਲਾਕੇ ਦਾ ਤਾਂ ਪਹਿਲਾਂ ਸੋਚ ਲਓ। ਹਲਕਾ ਪੂਰਬੀ ਨੂੰ ਹਮੇਸ਼ਾ ਨਕਾਰਿਆ ਗਿਆ, ਲੇਕਿਨ ਐਤਕੀ ਅਸੀਂ ਨਕਾਰਿਆ ਨਹੀਂ ਜਾਵਾਂਗੇ। ਹਲਕੇ ਪੂਰਬੀ ਦੀ ਹਮੇਸ਼ਾ ਆਵਾਜ਼ ਬਣਿਆ, ਬਣਦਾ ਰਹਾਂਗਾ। ਹਲਕੇ ਪੂਰਬੀ ਲਈ ਭਾਵੇਂ ਮੇਰੀ ਜਾਨ ਵੀ ਚਲ ਜੇ ਤੇ ਮੈਂ ਆਪਣੀ ਜਾਨ ਵੀ ਦਊਂਗਾ, ਹਲਕੇ ਪੂਰਬੀ ਦੇ ਲੋਕਾਂ ਨੂੰ ਹਰ ਸਹੂਲਤ ਦਵਾ ਕੇ ਛੱਡਾਂ।
ਭੀਮ ਜੈ ਭਾਰਤ ਜੈ ਸੰਵਿਧਾਨ। ਛੇ ਦਸੰਬਰ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਮਹਾ ਪਰਿਨਿਰਵਾਣ ਦਿਵਸ ਜਿਹੜਾ ਉਹ ਉਹਦੇ ਸੰਬੰਧ ਵਿੱਚ ਅੱਜ ਅਸੀਂ ਅੰਡਰ ਓਵਰ ਬ੍ਰਿਜ ਜੋੜਾ ਫਾਟਕ ਦੇ ਉੱਤੇ ਇੱਕ ਸਫਾਈ ਅਭਿਆਨ ਜਿਹੜਾ ਉਹ ਉਹ ਚਲਾਉਣ ਜਾ ਰਹੇ ਹਾਂ। ਔਰ ਇੱਥੋਂ ਦੇ ਤੁਸੀਂ ਜੋ ਹਾਲਾਤ ਪਹਿਲੇ ਦੇਖਦੇ ਸੀ ਕਿ ਕਿਸ ਤਰੀਕੇ ਦੇ ਨਾਲ ਗੁਰੂ ਰਾਮਦਾਸ ਦੀ ਨਗਰੀ ਜਿਹੜੀ ਉਹ ਕੂੜੇ ਦੇ ਢੇਰ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਕਿੱਦਾਂ ਗੰਦਗੀ ਦੇ ਢੇਰ ਲੱਗੇ ਨੇ, ਜਗ੍ਹਾ ਜਗ੍ਹਾ ਦੇ ਉੱਪਰ, ਹਰ ਵਾਰਡ 'ਚ, ਹਰ ਰੋਡ ਦੇ ਉੱਪਰ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ।
ਅੱਜ ਕੀ ਕਾਰਨ ਕਿ ਕਾਂਗਰਸ ਦੇ ਨੁਮਾਇੰਦਿਆਂ ਨੂੰ ਜਿਹੜਾ ਵਾ ਝਾੜੂ ਫੜਨੇ ਪਏ?
ਦੇਖੋ, ਜਿਹੜਾ ਝਾੜੂ ਆ ਉਹ ਇੱਕ ਗੰਦਗੀ ਨੂੰ ਸਾਫ਼ ਕਰਨ ਵਾਲਾ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਣੀ ਸੀ, ਉਹ ਉਹਨਾਂ ਦਾ ਚੋਣ ਨਿਸ਼ਾਨ ਝਾੜੂ ਸੀ, ਪਰ ਲੇਕਿਨ ਤੁਸੀਂ ਅੱਜ ਦੇਖਦੇ ਹੋ ਕਿ ਉਹ ਝਾੜੂ ਜਿਹੜਾ ਉਹਨਾਂ ਦਾ ਤੀਲਾ ਤੀਲਾ ਹੋ ਗਿਆ ਤੇ ਤਾਂਹੀਓ ਇਹ ਗੰਦ ਪਏ ਖਿਲਰ ਗਿਆ ਝਾੜੂ। ਇਸ ਕਰਕੇ ਜਿਹੜਾ ਸ਼ਹਿਰ ਦਾ ਜਿਹੜਾ ਉਹ ਕੂੜੇ ਦੇ ਢੇਰ ਲੱਗ ਗਏ।
ਦੇਖੋ ਕੌਂਸਲਰ ਸਾਹਿਬ, ਕੰਮ ਤਾਂ ਇਹ ਕਾਰਪੋਰੇਸ਼ਨ ਦਾ ਵਾ, ਮੌਜੂਦਾ ਸਰਕਾਰ ਨੇ ਕਰਾਉਣੇ ਹੁੰਦੇ ਆ ਕਿ ਜਿਹੜਾ ਅੰਡਰ ਪਾਰਕ ਜਿਹੜਾ ਬੜੀ ਤਸ਼ੱਦਦ ਦੇ ਨਾਲ ਜਿਹੜਾ ਬਣਾਇਆ ਗਿਆ ਸੀਗਾ, ਔਰ ਮੈਨੂੰ ਪਤਾ ਕਿ ਜਿਹੜਾ ਲੋਕਡਾਊਨ ਦੇ ਵਿੱਚ ਐਮਪੀ ਗੁਰਜੀਤ ਸਿੰਘ ਔਜਲਾ ਜਿਹੜੇ ਸੀਗੇ, ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਇਹਦਾ ਮੁੱਦਾ ਉਠਾਇਆ ਸੀ। ਅੱਜ ਕੀ ਕਾਰਨ ਹੈ ਕਿ ਜਿਹੜਾ ਵਾ ਉਹ ਕਾਰਪੋਰੇਸ਼ਨ ਕਿਉਂ ਨਹੀਂ ਇਹ ਕੰਮ ਕਰ ਰਹੀ? ਕਿਤੇ ਨਾ ਕਿਤੇ ਲੱਗਦਾ ਕਿ ਉਹਨਾਂ ਦੀਆਂ ਕਮੀਆਂ ਜਿਹੜੀਆਂ ਵਾ।
ਇਹ ਜਿਹੜਾ ਅੰਡਰ ਜਿਹੜਾ ਬ੍ਰਿਜ ਬਣਾਇਆ ਸੀ, ਇਹ ਸਾਡੇ ਪ੍ਰੋਮੋਟਰ ਦਿਨੇਸ਼ ਬੱਸੀ ਜੀ ਵੱਲੋਂ ਜਿਹੜਾ ਸਮਥਿੰਗ ਇਹਦੀ ਜਿਹੜੀ ਲਾਗਤ ਸੀ ਉਹ ਸਾਢੇ ਪੰਦਰਾਂ ਕਰੋੜ ਦੀ ਲਾਗਤ ਦੇ ਨਾਲ ਉਹਨੇ ਬਣਾਇਆ ਸੀ ਔਰ ਐਡਾ ਸੋਹਣਾ ਇਹ ਅੰਡਰ ਬ੍ਰਿਜ ਬਣਿਆ ਸੀ, ਲੇਕਿਨ ਇਹਦੀ ਸਾਫ਼ ਸਫਾਈ ਵੱਲ ਬਿਲਕੁਲ ਕਿਸੇ ਦਾ ਧਿਆਨ ਨਹੀਂ ਗਿਆ। ਅੱਜ ਅਸੀਂ ਤੁਸੀਂ ਦੇਖਦੇ ਹੋ ਹੁਣ ਕਿੱਦਾਂ ਇਲਾਕੇ ਦੇ ਲੋਕ ਜਿਹੜੇ ਇੱਥੇ ਆ ਕੇ ਆਪਣੀ ਜਿਹੜੇ ਆ ਉਹ ਰੋਣਾ ਰੋ ਰਹੇ ਨੇ ਵਿਚਾਰੇ ਕਿ ਉਹਨਾਂ ਨੂੰ ਪਰੇਸ਼ਾਨੀ ਦਾ ਕਿੱਦਾਂ ਸਾਹਮਣਾ ਕਰਨਾ ਪੜ ਰਿਹਾ। ਤੇ ਸਰਕਾਰਾਂ ਦਾ ਕੰਮ ਹੈ ਲੋਕਾਂ ਨੂੰ ਅੱਛੀ ਜਿਹੜੀ ਆ ਪਾਣੀ ਦੇਣਾ, ਲੋਕਾਂ ਨੂੰ ਸਾਫ਼ ਸਫਾਈ ਦੇਣੀ। ਇਹ ਲੋਕੀ ਨਾ ਇਹ ਜਿਹੜੇ ਲੋ- ਸਰਕਾਰ ਹੈ ਉਹ ਇਨ ਚੀਜ਼ਾਂ ਦੇ ਉੱਪਰ ਜਿਹੜੀ ਨਾਕਾਮ ਸਾਬਤ ਹੋਈ ਹੈ।
ਕੀ ਲੱਗਦਾ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਨਾਲ ਕਾਮਯਾਬ ਹੋਈ ਨਜ਼ਰ ਆਈ ਤਾਂ ਹੀ ਤੁਹਾਨੂੰ ਜਿਹੜੇ
ਬਿਲਕੁਲ ਬਿਲਕੁਲ, ਇਹ ਤਾਂ ਤੁਸੀਂ ਦੇਖ ਹੀ ਰਹੇ ਹੋ, ਬੜੀ ਭਲੀ ਭਾਤੀ ਤੁਸੀਂ ਜਾਣਦੇ ਹੋ, ਇਹ ਸਰਕਾਰ ਜਿਹੜੀ ਆ ਇਹ ਬਹੁਤ ਜਿਹੜੀ ਆ ਨਾਕਾਮ ਸਰਕਾਰ ਸਾਬਤ ਹੋਈ ਆ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਦੇਖਿਓ ਕਿ ਇਹਨਾਂ ਦਾ ਲੋਕਾਂ ਨੇ ਕੀ ਹਾਲ ਕਰਨਾ ਜੀ।